Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਅੱਜ ਇਸ ਵਿਸ਼ੇ ਦੇ ਉੱਤੇ ਆਪਾਂ ਵਿਚਾਰ ਕਰਾਂਗੇ ਛੋਟੀ ਜਿਹੀ ਕਿ ਸਾਡੇ ਆਸ-ਪਾਸ ਅਸੀਂ ਇਹੋ ਜਿਹੀਆਂ ਬੀਬੀਆਂ, ਆਮ ਤੌਰ ਤੇ ਬਜ਼ੁਰਗ ਬੀਬੀਆਂ ਵੇਖਣੇ ਆ, ਜਿਹੜੀਆਂ ਕਿ ਕਦੀ ਬਾਣੀ ਦੇ ਵਿਸ਼ੇ ਦੇ ਉੱਤੇ ਗੱਲ ਟੁਰੇ ਤੇ ਉਹ ਆਮ ਤੌਰ ਤੇ ਇਹ ਗੱਲ ਕਰ ਦਿੰਦੀਆਂ ਨੇ ਕਿ ਸਾਨੂੰ ਤੇ ਬਾਣੀ ਪੜ੍ਹਨੀ ਨਹੀਂ ਆਉਂਦੀ, ਸਾਨੂੰ ਪਾਠ ਕੰਠ ਨਹੀਂ ਹੈ। ਸੰਗਤ ਜੀਓ, ਮੈਂ ਖੁਦ ਇੱਕ ਇਹੋ ਜਿਹੀ ਬੀਬੀ ਨੂੰ ਜਾਣਦੀ ਹਾਂ ਜਿਹੜੀ ਇਹ ਗੱਲ ਆਮ ਤੌਰ ਤੇ ਕਰ ਦਿੰਦੀ ਹੈ ਕਿ ਆਪਾਂ ਬਜ਼ੁਰਗ ਹਾਂ, ਅਨਪੜ੍ਹ ਹਾਂ, ਸਾਨੂੰ ਤੇ ਬਾਣੀ ਪੜ੍ਹਨੀ ਨਹੀਂ ਆਉਂਦੀ। ਪਰ ਸੰਗਤ ਜੀਓ, ਇੱਕ ਗੱਲ ਵਿਚਾਰ ਕੇ ਵੇਖਿਓ, ਜਦੋਂ ਅੱਡ ਗਵਾਂਢ, ਗਲੀ ਗਵਾਂਢ, ਮਹੱਲੇ ਦੇ ਵਿੱਚ ਕੋਈ ਵਿਆਹ ਸ਼ਾਦੀ ਹੋਵੇ ਤੇ ਜਿਹੜੀ ਨਵੀਂ ਪੀੜ੍ਹੀ ਏ ਉਹ ਸਗੋਂ ਉੱਠ ਕੇ ਇਹ ਗੱਲ ਕਰਦੀ ਏ ਕਿ ਫਲਾਣੀ ਬੀਬੀ ਨੂੰ ਸੱਦ ਕੇ ਲਿਆਈਏ, ਉਹਨੂੰ ਬੜੀਆਂ ਬੋਲੀਆਂ ਆਉਂਦੀਆਂ ਨੇ, ਉਹਨੂੰ ਸੁਹਾਗ ਆਉਂਦੇ ਨੇ, ਉਹਨੂੰ ਘੋੜੀਆਂ ਆਉਂਦੀਆਂ ਨੇ, ਉਹਨੂੰ ਸਾਂਗ ਆਉਂਦੇ ਨੇ। ਸੰਗਤ ਜੀਓ, ਇਹ ਗੱਲ ਵਿਚਾਰਨ ਵਾਲੀ ਏ ਕਿ ਜਦੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਪੁਰਾਣੀਆਂ ਬੋਲੀਆਂ ਪਾਕਿਸਤਾਨ ਦੀਆਂ, ਪੁਰਾਣੇ ਸਮੇਂ ਦੀਆਂ, ਉਹ ਆਮ ਤੌਰ ਤੇ ਸਾਨੂੰ ਕਿਤੇ ਨਿੱਤ ਨਿੱਤ ਸੁਣਨ ਨੂੰ ਨਹੀਂ ਮਿਲਦੀਆਂ, ਪਰ ਜਿਹੜੀਆਂ ਬਜ਼ੁਰਗ ਬੀਬੀਆਂ ਨੇ ਉਹ ਇਹਨਾਂ ਨੂੰ ਕੰਠ ਕਰੀ ਬੈਠੀਆਂ ਨੇ, ਇੱਕ ਵੀ ਲਾਈਨ ਜਿਹੜੀ ਹੈ ਉਹ ਨਹੀਂ ਭੁੱਲਦੀਆਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜਾ ਨਿੱਤ ਸਪੀਕਰ ਗੁਰੂ ਘਰ ਦੀ ਬਾਣੀ ਦਾ ਲੱਗਦਾ ਹੈ, ਕੀ ਇਹਨਾਂ ਨੂੰ ਕੰਠ ਨਹੀਂ ਹੈ? ਇਹ ਵਿਚਾਰ ਜ਼ਰੂਰ ਕਰਿਆ ਕਰੋ ਸੰਗਤ ਜੀਓ। ਇਹਦੇ ਵਿੱਚ ਸਾਨੂੰ ਖੁਦ ਦਿਸਦਾ ਹੈ ਕਿ ਜਿਹਨੇ ਰੋਟੀ ਖਾਣੀ ਹੈ ਭੁੱਖ ਵੀ ਉਹਦੀ ਹੀ ਲਹਿਣੀ ਹੈ, ਜਿਹਨੇ ਬਾਣੀ ਪੜ੍ਹਨੀ ਹੈ ਭਲਾ ਵੀ ਉਹਦਾ ਹੋਣਾ ਹੈ। ਅਸੀਂ ਆਪਾਂ ਦੂਜਿਆਂ ਨਾਲ ਚਲਾਕੀਆਂ ਕਰ ਸਕਨੇ ਹਾਂ ਸੰਗਤ ਜੀ, ਆਪਣੇ ਆਪ ਨਾਲ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਦੇ 'ਚ ਨੁਕਸਾਨ ਸਾਡਾ ਹੈ। ਸੰਗਤ ਜੀਓ, ਜਦੋਂ ਵੀ ਕੋਈ ਬੀਬੀ ਤੁਹਾਡੇ ਸਾਹਮਣੇ ਕੋਈ ਇਹੋ ਜਿਹੀ ਗੱਲ ਕਰੇ, ਇੱਕ ਉਹਨੂੰ ਗੱਲ ਜ਼ਰੂਰ ਆਖਿਆ ਕਰੋ। ਦੁਨੀਆ ਦੇ ਵਿੱਚ ਸਭ ਤੋਂ ਸਿਰਮੌਰ ਮੰਤਰ moolMantra ਹੈ। moolMantra ਸਾਹਿਬ ਦੁਨੀਆ ਦਾ ਸਿਰਮੌਰ ਮੰਤਰ ਹੈ। ਇਹ ਤੇ ਉਹਨਾਂ ਨੂੰ ਕੰਠ ਹੈ। ਸਵਾ ਸਵਾ ਲੱਖ ਲਾਣ ਚੌਂਕੜਾ। ਇਸ ਗੱਲ ਦਾ ਭਾਵ ਇਹ ਹੈ ਸੰਗਤ ਜੀ, ਕੋਈ ਸੰਤ ਮਹਾਂਪੁਰਸ਼ ਬੜੀ ਕਰਨੀ ਵਾਲੇ ਹੋਏ, ਮੈਨੂੰ ਉਹਨਾਂ ਦਾ ਨਾਮ ਵਿਸਰ ਗਿਆ ਹੈ ਵਾਹਿਗੁਰੂ ਜੀ। ਉਹ ਅਨਪੜ੍ਹ ਸਨ, ਪਰ ਕਿਸੇ ਸੰਤ ਦੀ ਸੰਗਤ ਕੀਤੀ ਥੋੜ੍ਹੇ ਦਿਨ, ਉਹਨੂੰ ਕੇਵਲ ਇੱਕ ਪੰਕਤੀ ਯਾਦ ਹੋਈ, ਤੂੰ ਸਦਾ ਸਲਾਮਤ ਨਿਰੰਕਾਰ।
ਉਹਨਾਂ ਨੇ ਇਸ ਪੰਕਤੀ ਦਾ ਇੰਨਾ ਜ਼ਿਆਦਾ ਅਭਿਆਸ ਕੀਤਾ, ਪਤਾ ਨਹੀਂ ਕਿੰਨੇ ਕਿੰਨੇ ਲੱਖ ਵਾਰੀ ਉਹ ਇਹੀ ਪੰਕਤੀ ਪੜ੍ਹੀ ਜਾਣ, ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੰਗਤ ਜੀਓ, ਅੰਤ ਨੂੰ ਉਹ ਪਰਮ ਗਤੀ ਨੂੰ ਪ੍ਰਾਪਤ ਹੋਏ। ਸੋ ਸੰਗਤ ਜੀ, ਜਿੰਨੇ ਜਿਹਨੂੰ ਭੁੱਖ ਹੈ, ਜਿਹਨੇ ਖਾਣਾ ਹੈ, ਤ੍ਰਿਪਤੀ ਵੀ ਉਹਦੀ ਹੋਣੀ ਹੈ। ਸੋ ਸੰਗਤ ਜੀਓ, ਆਪਾਂ ਚੰਗੇ ਵਿਚਾਰ ਆਪਣੇ ਮਨ ਨਾਲ ਕਰੀਏ ਤੇ ਉਹਦੇ 'ਤੇ ਅਮਲ ਕਰੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮਾਤਾਵਾਂ ਦੇ ਚਰਨਾਂ 'ਚ ਬੇਨਤੀ ਹੈ ਭਾਈ, ਆਪਣਾ ਜੀਵਨ ਸੁਧਾਰ ਕੇ ਆਪਾਂ ਅੱਗੇ ਜਾਈਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।